ਆਸਾ ਮਹੱਲਾ ਪੰਜਵਾਂ। ਉਕਤ ਸਿਆਣਪ ਕਿਛੂ ਨ ਜਾਣੈ, ਦਿਨ ਰੈਨ ਤੇਰਾ ਨਾਮ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ ਜੋ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਹੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਐਸੇ ਦੀਨ ਦਿਆਲ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਦਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਹਾਜ਼ਰੀਆਂ ਭਰ ਕੇ ਸਤਿਗੁਰੂ ਸ਼ਬਦ ਅਵਤਾਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਸਰਵਣ ਕਰਕੇ, ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾ ਖਾਵੈ। ਸਤਿਗੁਰੂ ਜੀ ਕਹਿੰਦੇ ਵੱਡੇ ਭਾਗਾਂ ਦੇ ਨਾਲ ਗੁਰੂ ਕੀ ਸੰਗਤ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ। ਜੇ ਮਨੁੱਖ ਨੇ ਚੰਗੇ ਕੋਈ ਕਰਮ ਕੀਤੇ ਹੋਣ, ਨਾਮ ਜਪਿਆ ਹੋਵੇ, ਸੇਵਾ ਸਿਮਰਨ ਕੀਤਾ ਹੋਵੇ, ਜਪ ਤਪ, ਉਹਨਾਂ ਕਰਮਾਂ ਦੇ ਅਨੁਸਾਰ ਸਤਿਗੁਰੂ ਜੀ ਗੁਰੂ ਕੀ ਸੰਗਤ ਜਿਹੜੀ ਉਹ ਬਖਸ਼ਿਸ਼ ਕਰਦੇ ਹਨ। ਸਤ ਸੰਗਤ ਮਿਲੈ ਵੱਡ ਭਾਗ ਤਾਂ ਹਰ ਰਸ ਆਵੇ ਜੀਉ। ਵੱਡੇ ਭਾਗਾਂ ਦੇ ਨਾਲ ਸੰਗਤ ਪ੍ਰਾਪਤ ਹੁੰਦੀ ਹੈ ਤੇ ਹਰੀ ਦੇ ਨਾਮ ਦਾ ਰਸ ਮਨੁੱਖ ਨੂੰ ਆਉਂਦਾ ਹੈ। ਕੁਝ ਕੁ ਸਮਾਂ ਆਪਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਤਿਗੁਰਾਂ ਦੇ ਪਾਵਨ ਸ਼ਬਦ ਸ੍ਰੀ ਮੁਖ ਵਾਕ ਦੀ ਸ਼ਬਦ ਆਪਾਂ ਵਿਚਾਰ ਜਿਹੜੀ ਹੈ ਉਹ ਕਰਨੀ ਹੈ। ਸਤਿਗੁਰਾਂ ਦਾ ਪਾਵਨ ਸ਼ਬਦ ਤਿੰਨ ਸੌ ਸਤਾਸੀ ਤੇ ਅਠਾਸੀ ਪਾਵਨ ਅੰਗ ਤੇ ਸੁਭਾਇਮਾਨ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਆਸਾ ਮਹੱਲਾ ਪੰਜਵਾਂ।
ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਪਾਵਨ ਸ਼ਬਦ ਉਚਾਰਨ ਕੀਤਾ ਹੈ, ਜਿਨ੍ਹਾਂ ਦੀ ਬਾਬਤ ਭੱਟ ਸਾਹਿਬਾਨ ਜੀ ਕਹਿੰਦੇ ਹਨ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਾਮ ਲਿਆ ਏ, ਜਪਿਆ ਏ, ਕਹਿਣ ਲੱਗੇ ਉਹ ਕਦੇ ਗਰਭ ਜੂਨਾਂ ਦੇ ਵਿੱਚ ਬਾਰ-ਬਾਰ ਨਹੀਂ ਆਉਂਦੇ। ਉਹਨਾਂ ਦਾ ਇਹ ਜਿਹੜਾ ਜਨਮ ਮਰਨ ਦਾ ਗੇੜਿਆ ਮੁੱਕ ਜਾਂਦਾ। ਗੁਰੂ ਅਰਜਨ ਪ੍ਰਤੱਖ ਹਰ, ਗੁਰੂ ਅਰਜਨ ਦੇਵ ਪ੍ਰਤੱਖ ਉਹ ਇੱਕ ਅਕਾਲ ਪੁਰਖ ਹਰੀ ਪਰਮਾਤਮਾ ਦਾ ਸਰੂਪ ਹਨ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਅੰਦਰ ਦੀ ਨਿਮਰਤਾ ਜ਼ਾਹਰ ਕਰਦੇ ਹਨ ਪਰਮਾਤਮਾ ਅੱਗੇ ਕਿ ਅਕਾਲ ਪੁਰਖ ਵਾਹਿਗੁਰੂ, ਤੇ ਸਾਨੂੰ ਅਰਦਾਸ ਕਰਨ ਦੀ ਜਾਚ ਸਿਖਾਉਂਦੇ ਹਨ ਕਿ ਕਿਸ ਤਰ੍ਹਾਂ ਪਰਮਾਤਮਾ ਦੇ ਅੱਗੇ ਆਪਣੇ ਔਗਣ ਜਿਹੜੇ ਹਨ ਉਹ ਮੰਨਣੇ ਹਨ। ਔਗਣ ਹਰ ਮਨੁੱਖ 'ਚ ਹੁੰਦੇ ਹਨ, ਪਰ ਬਹੁਤੇ ਮਨੁੱਖ ਜਿਹੜੇ ਹਨ ਉਹ ਆਪਣੇ ਔਗਣ ਗਲਤੀ ਨੂੰ ਸਵੀਕਾਰ ਨਹੀਂ ਕਰਦੇ। ਜੇ ਮਨੁੱਖ ਗਲਤੀ ਕਰਕੇ ਔਗਣ ਕੀਤਾ ਹੋਵੇ, ਉਹਦੀ ਮਾਫੀ ਮੰਗ ਲਈ ਜਾਵੇ, ਭੁੱਲ ਬਖਸ਼ਾ ਲਈ ਜਾਵੇ ਤੇ ਸਾਰੇ ਕੰਮ ਠੀਕ ਹੋ ਜਾਂਦੇ ਆ। ਤੇ ਜੇ ਮਨੁੱਖ ਆਪਣੀ ਜਿੱਦ ਤੇ ਅੜਿਆ ਰਵੇ, ਕਰਮ ਵੀ ਉਹਨੇ ਗਲਤ ਕੀਤੇ ਹੋਣ, ਉਹਦੀ ਗਲਤੀ ਵੀ ਹੋਵੇ, ਜੇ ਉਹ ਆਪਣੀ ਗਲਤੀ ਨੂੰ ਮੰਨੇ ਨਾ, ਫਿਰ ਗੱਲ ਜਿਹੜੀ ਉਹ ਕਿਸੇ ਬੰਨੇ ਨਹੀਂ ਲੱਗਦੀ। ਸਤਿਗੁਰੂ ਜੀ ਕਹਿਣ ਲੱਗੇ ਪਰਮਾਤਮਾ ਦੇ ਅੱਗੇ ਕਿਸ ਤਰ੍ਹਾਂ ਬੇਨਤੀ ਕਰਨੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਉਕਤ ਸਿਆਣਪ ਕਿਛੂ ਨਾ ਜਾਣਾ। ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਗੁਰੂ ਅਰਜਨ ਦੇਵ ਮਹਾਰਾਜ ਤੇ ਖੁਦ ਪ੍ਰਤੱਖ ਹਨ, ਪਰ ਸਾਨੂੰ ਪਰਮਾਤਮਾ ਅੱਗੇ ਅਰਦਾਸ ਕਰਨ ਦੀ ਜਾਚ ਸਿਖਾਉਂਦੇ ਆ। ਅਸੀਂ ਆਪਣੇ ਹਿਰਦੇ ਤੋਂ ਗੱਲ ਕਹਿਣੀ ਆ ਕਿ ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਕਤ ਸਿਆਣਪ ਕਿਛੂ ਨਾ ਜਾਣਾ। ਉਕਤ ਕਹਿੰਦੇ ਹਨ ਦਲੀਲ ਨੂੰ, ਅਪੀਲ ਨੂੰ, ਕਿ ਸਤਿਗੁਰੂ ਸਾਡੇ ਕੋਲ ਕੋਈ ਵੀ ਦਲੀਲ ਤੇ ਅਪੀਲ ਨਹੀਂ ਹੈਗੀ, ਕੋਈ ਸਿਆਣਪ ਨਹੀਂ ਹੈਗੀ, ਅਸੀਂ ਬੇਸਮਝ ਹਾਂ। ਕਿਛੂ ਨਾ ਜਾਣਾ, ਅਸੀਂ ਕੁਝ ਵੀ ਨਹੀਂ ਜਾਣਦੇ ਕਿ ਧਰਮ ਦੇ ਰਸਤੇ ਤੇ ਕਿਸ ਤਰ੍ਹਾਂ ਚੱਲਣਾ ਚਾਹੀਦਾ।
ਜਿੱਦਾਂ ਇੱਕ ਛੋਟਾ ਬੱਚਾ ਹੈ, ਨਾ ਉਹਨੂੰ ਬੋਲਣ ਦੀ ਜਾਚ ਹੈ, ਨਾ ਕੁਝ ਖਾਣ ਪੀਣ ਦੀ, ਤੁਰਨ ਦੀ ਜਾਚ ਨਹੀਂ ਹੈ। ਮਾਤਾ ਪਿਤਾ ਭੈਣ ਭਰਾ ਉਹਨੂੰ ਹੱਥ ਰੱਖ ਕਰਕੇ ਉਹਦੇ ਨਾਲ ਗੱਲਾਂ ਕਰਕੇ ਗੱਲਾਂ ਕਰਨ ਦੀ ਜਾਚ ਸਿਖਾਉਂਦੇ, ਤੁਰਨ ਦੀ ਜਾਚ ਸਿਖਾਉਂਦੇ ਹਨ, ਬੋਲਣ ਦੀ ਜਾਚ ਸਿਖਾਉਂਦੇ ਹਨ। ਸਤਿਗੁਰੂ ਇਸੇ ਤਰ੍ਹਾਂ ਕਿਰਪਾ ਕਰੋ, ਦਇਆ ਮਿਹਰ ਕਰੋ, ਅਸੀਂ ਕੁਝ ਵੀ ਨਹੀਂ ਜਾਣਦੇ, ਧਰਮ ਦੇ ਰਸਤੇ ਦਾ ਸਾਨੂੰ ਕੁਝ ਵੀ ਨਹੀਂ ਪਤਾ। ਉਕਤ ਸਿਆਣਪ ਕਿਛੂ ਨਾ ਜਾਣਾ, ਨਾ ਸਾਡੇ ਕੋਲ ਕੋਈ ਦਲੀਲ ਹੈ, ਅਪੀਲ ਹੈ, ਨਾ ਕੋਈ ਸਿਆਣਪ ਹੈ, ਬੇਸਮਝ ਹੈ। ਕਿਛੂ ਨਾ ਜਾਣਾ, ਅਸੀਂ ਕੁਝ ਵੀ ਨਹੀਂ ਜਾਣਦੇ ਕਿ ਕਿੱਦਾਂ ਤੇਰੇ ਨਾਲ ਜੁੜਿਆ ਜਾ ਸਕਦਾ ਏ। ਦਿਨ ਰੈਣ ਤੇਰਾ ਨਾਮ ਵਖਾਨਾ, ਪਰ ਇੱਕੋ ਗੱਲ ਸਾਡੇ ਚੇਤੇ ਵਿੱਚ ਤੂੰ ਕਿਰਪਾ ਕਰਕੇ ਰੱਖ ਦਿੱਤੀ ਹੈ ਕਿ ਦਿਨ ਤੇ ਰਾਤ, ਦਿਨ ਤੇ ਰੈਣ, ਦਿਨ ਕਹਿੰਦੇ ਹਨ ਦਿਨ ਨੂੰ ਤੇ ਰੈਣ ਰਾਤ ਨੂੰ, ਕਿ ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ, ਅੱਠ ਪਹਿਰ ਕਹਿਣ ਲੱਗੇ ਦਿਨ ਤੇ ਰਾਤ ਹੀ ਤੇਰਾ ਨਾਮ ਅਸੀਂ ਜਪਦੇ ਹਾਂ, ਵਖਾਨਾ ਉਚਾਰਨ ਕਰਦੇ ਹਾਂ। ਸਿਰਫ ਇੰਨਾ ਕੁ ਸਾਨੂੰ ਪਤਾ ਤੂੰ ਸਮਝ ਦਿੱਤੀ ਹੈ ਕਿ ਸਿਰਫ ਤੇ ਸਿਰਫ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੇਰਾ ਨਾਮ ਜਪਣਾ, ਹੋਰ ਸਾਡੇ ਕੋਲ ਕੁਝ ਵੀ ਨਹੀਂ। ਕਹਿਣ ਲੱਗੇ ਦਿਨ ਤੇ ਰਾਤ ਪਰਮਾਤਮਾ ਤੇਰੇ ਨਾਮ ਦਾ ਉਚਾਰਨ ਅਸੀਂ ਕਰਦੇ ਹਾਂ। ਮੈਂ ਨਿਰਗੁਣ ਗੁਣ ਨਾਹੀ ਕੋਈ, ਸਤਿਗੁਰੂ ਜੀ ਅਸੀਂ ਨਿਰਗੁਣ ਹਾਂ, ਸਾਡੇ ਵਿੱਚ ਗੁਣ ਕੋਈ ਨਹੀਂ ਹੈ, ਨਾਹੀ ਕੋਈ, ਕੋਈ ਵੀ ਗੁਣ ਨਹੀਂ ਆ। ਜੇ ਇੱਕ ਵੀ ਗੁਣ ਦੀ ਗੱਲ ਕੀਤੀ ਜਾਵੇ, ਸਾਡੇ ਅੰਦਰ ਇੱਕ ਵੀ ਗੁਣ ਨਹੀਂ ਇਹੋ ਜਿਹਾ ਕਿ ਅਸੀਂ ਤੇਰੇ ਨਾਲ ਜੁੜ ਸਕੀਏ। ਹਮ ਅਵਗੁਣ ਭਰੇ, ਗੁਣਾਂ ਦੇ ਨਾਲ ਨਹੀਂ, ਔਗਣਾਂ ਦੇ ਨਾਲ ਅਸੀਂ ਭਰੇ ਹਾਂ। ਤੇ ਪਤਾ ਨਹੀਂ ਆਪਣੇ ਪਿਛਲੇ ਜਨਮਾਂ 'ਚ ਹੁਣ ਜਨਮਾਂ 'ਚ ਕਿੰਨੇ ਕੁ ਔਗਣ ਅਸੀਂ ਕੀਤੇ। ਇਹ ਪਰਮਾਤਮਾ ਅੱਗੇ ਤਰਲਾ ਹੈ, ਜੇ ਪਰਮਾਤਮਾ ਸਾਡੇ ਕੀਤੇ ਔਗਣਾਂ ਨੂੰ ਬਖਸ਼ ਦੇਵੇ, ਸਾਡੀ ਆਪਣੀ ਕੋਈ ਸਿਆਣਪ ਤੇ ਚਾਤਰੀ ਨਹੀਂ। ਕਿਉਂਕਿ ਇੱਕ ਦੋ ਗਲਤੀਆਂ ਹੋਣ ਤੇ ਮਨੁੱਖ ਮੰਨ ਸਕਦਾ ਏ ਤੇ ਕੋਈ ਮਾਫ ਵੀ ਕਰ ਦਿੰਦਾ ਏ, ਪਰ ਸਤਿਗੁਰੂ ਜੀ ਹਮ ਅਵਗੁਣ ਭਰੇ, ਅਨੇਕਾਂ ਗੁਣਾਂ ਦੇ ਨਾਲ ਔਗਣਾਂ ਦੇ ਨਾਲ ਅਸੀਂ ਭਰੇ ਹਾਂ। ਏਕ ਗੁਣ ਨਾਹੀ, ਇੱਕ ਵੀ ਗੁਣ ਸਾਡੇ ਵਿੱਚ ਨਹੀਂ ਹੈਗਾ। ਅੰਮ੍ਰਿਤ ਛਾੜ, ਜਿਹੜਾ ਪਰਮਾਤਮਾ ਦਾ ਨਾਮ ਅੰਮ੍ਰਿਤ ਹੈ, ਜਿਹਨੇ ਸਾਨੂੰ ਆਤਮਿਕ ਜੀਵਨ ਦੇਣਾ, ਉਹਨੂੰ ਅਸੀਂ ਛੱਡ ਦਿੱਤਾ ਹੈ। ਅੰਮ੍ਰਿਤ ਛਾੜ ਤੇ ਕੀਤਾ ਕੀ ਹੈ? ਬਿਖੈ ਬਿਖ ਖਾਹੀ, ਇੱਕ ਜ਼ਹਿਰ ਇਕੱਠੀ ਕੀਤੀ।
ਮਾਇਆ ਮੋਹ, ਮਾਇਆ ਦੇ ਵਿੱਚ ਪੈ ਕਰਕੇ, ਮੋਹ ਦੇ ਵਿੱਚ ਪੈ ਕਰਕੇ, ਰਸਤੇ ਤੇ ਚੱਲ ਕਰਕੇ ਮਾਇਆ ਮੋਹ ਭਰਮ ਭਰਮ ਸਾਡੇ ਅੰਦਰ ਬੜੇ ਪੈ ਭੁੱਲੇ। ਸਤਿਗੁਰੂ ਜੀ ਅਸੀਂ ਭੁੱਲ ਗਏ। ਸੁੱਤ ਦਾਰਾ ਇਸਤਰੀ ਤੇ ਆਪਣੇ ਧੀਆਂ ਪੁੱਤਰਾਂ ਵਿੱਚ ਅਸੀਂ ਜਿਹੜਾ ਉਹ ਮੋਹ ਲਾ ਲਿਆ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੁੱਲਹੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਸਤਿਗੁਰੂ ਜੀ ਅਸੀਂ ਸੁਣਿਆ ਕਿ ਤੇਰਾ ਜਿਹੜਾ ਪੰਥ ਆ ਗੁਰੂ ਕੀ ਸੰਗਤ, ਉਹ ਸਾਰਿਆਂ ਨਾਲੋਂ ਉੱਚੀ ਹੈ। ਤਹ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ। ਭਾਟ ਕੀਰਤ ਜੀ ਅਰਦਾਸ ਕਰਦੇ ਕਹਿਣ ਲੱਗੇ, ਗੁਰੂ ਰਾਮਦਾਸ ਮਹਾਰਾਜ ਸਾਡੀ ਤੁਹਾਡੇ ਅੱਗੇ ਅਰਦਾਸ ਆ, ਸਾਡੇ ਵਿੱਚ ਗੁਣ ਕੋਈ ਨਹੀਂ ਹੈ, ਔਗਣਾਂ ਨਾਲ ਭਰੇ ਆ, ਮਾਇਆ ਮੋਹ ਦੇ ਚੱਕਰਾਂ ਵਿੱਚ ਪੈ ਗਏ ਆ, ਧੀਆਂ ਪੁੱਤਰਾਂ ਦੇ ਨਾਲ ਅਸੀਂ ਮੋਹ ਲਾ ਲਿਆ ਏ ਤੇ ਬਿਖ ਜ਼ਹਿਰ ਅਸੀਂ ਖਾਂਦੇ, ਅੰਮ੍ਰਿਤ ਨੂੰ ਅਸੀਂ ਛੱਡ ਦਿੱਤਾ ਏ, ਜਿਹਨੇ ਸਾਨੂੰ ਆਤਮਿਕ ਜੀਵਨ ਤੇ ਆਤਮਿਕ ਤੌਰ ਤੇ ਬਲਵਾਨ ਬਣਾਉਣਾ ਸੀ। ਤੇ ਇੱਕ ਸਤਿਗੁਰੂ ਜੀ ਅਰਦਾਸ ਆ, ਕਿਰਪਾ ਕਰੋ, ਸਿੱਖ ਕੋਲੋਂ ਹੈਗੀ ਇੱਕ ਅਰਦਾਸ ਆ ਜਿਹਦੇ ਨਾਲ ਮਨੁੱਖ ਜਿਹੜਾ ਆਪਣੀਆਂ ਗਲਤੀਆਂ ਜਿਹੜੀਆਂ ਉਹਨੂੰ ਬਖਸ਼ਾ ਸਕਦਾ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਗੁਰੂ ਰਾਮਦਾਸ ਮਹਾਰਾਜ ਤੁਹਾਡੀ ਸ਼ਰਨ ਵਿੱਚ ਆਏ ਆ, ਕਿਰਪਾ ਕਰੋ ਆਇਆਂ ਦੀ ਲਾਜ ਰੱਖ ਲਓ। ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਅੱਜ ਦੇ ਫਰਮਾਨ ਅੰਦਰ ਸਮਝਾਉਂਦੇ ਹਨ, ਮੈਂ ਨਿਰਗੁਣ ਗੁਣ ਨਾਹੀ ਕੋਏ। ਹੇ ਅਕਾਲ ਪੁਰਖ ਵਾਹਿਗੁਰੂ ਅਸੀਂ ਨਿਰਗੁਣ ਹਾਂ, ਗੁਣਾਂ ਤੋਂ ਹੀਣੇ ਹਾਂ, ਸਾਡੇ ਅੰਦਰ ਕੋਈ ਵੀ ਗੁਣ ਨਹੀਂ ਹੈਗਾ। ਕਰਨ ਕਰਾਵਣ ਹਾਰ ਪ੍ਰਭ ਸੋਏ। ਸਤਿਗੁਰੂ ਜੀ ਸਾਨੂੰ ਇਹ ਪਤਾ ਹੈ ਕਿ ਤੂੰ ਸਾਰਾ ਕੁਝ ਕਰਨ ਵਾਲਾ ਹੈ ਤੇ ਕਰਦਾ ਕਿਸ ਤਰ੍ਹਾਂ ਹੈ। ਇੱਕ ਇੱਕ ਜੀਅ ਦੇ ਵਿੱਚ, ਜਰੇ ਜਰੇ ਵਿੱਚ ਉਹ ਪਰਮਾਤਮਾ ਵਸ ਰਿਹਾ ਤੇ ਸਾਰਾ ਕੁਝ ਆਪ ਕਰਦਾ ਹੈ। ਕਰਾਵਣ ਉਹ ਪਰਮਾਤਮਾ ਸਾਰਿਆਂ ਦੇ ਕੋਲੋਂ ਆਪਣੀ ਜੋਤ ਵਿੱਚ ਰੱਖ ਕੇ ਇਹਨਾਂ ਨੂੰ ਚਲਾਉਂਦਾ ਤੇ ਉਹ ਸਾਰਾ ਕੁਝ ਕਰਾਉਂਦਾ ਹੈ, ਕਰਦਾ ਵੀ ਆਪ ਹੈ। ਇਹਨਾਂ ਜੀਵਾਂ ਦੇ ਕੋਲੋਂ ਕਰਾਉਣ ਵਾਲਾ ਵੀ ਸਾਰਾ ਕੁਝ ਉਹ ਪਰਮਾਤਮਾ ਆਪ ਹੈ, ਉਹਦੇ ਹੁਕਮ ਵਿੱਚ ਸਾਰੀ ਸ੍ਰਿਸ਼ਟੀ ਚੱਲਦੀ। ਕਰਨ ਕਰਾਵਣ ਹਾਰ ਪ੍ਰਭ ਸੋਏ, ਪਰਮਾਤਮਾ ਤੂੰ ਸਾਰਾ ਕੁਝ ਕਰਨ ਕਰਵਾਉਣ ਨੂੰ ਸਮਰੱਥ ਹੈ, ਤੇਰੇ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਹੈ ਜਿਹੜਾ ਸ੍ਰਿਸ਼ਟੀ ਨੂੰ ਚਲਾ ਸਕਦਾ ਹੋਵੇ। ਰਹਾਉ, ਇਹ ਰਹਾਉ ਦੇ ਬੰਦ ਅੰਦਰ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ। ਅੱਗੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ ਹਨ, ਮੂਰਖ ਮੁਗਧ ਅਗਿਆਨ ਅਵਿਚਾਰੀ।
ਹੇ ਪ੍ਰਮਾਤਮਾ ਸਤਿਗੁਰੂ ਜੀ ਕਿਰਪਾ ਕਰੋ, ਅਸੀਂ ਮੂਰਖ ਹਾਂ। ਤੇ ਸਤਿਗੁਰੂ ਜੀ ਕਹਿਣ ਲੱਗੇ, ਅਨੇਕਾਂ ਹੀ ਮੂਰਖ ਇਸ ਧਰਤੀ ਤੇ ਵਸਦੇ ਹਨ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਭੁਲਾਇਆ। ਅਸੰਖ ਮੂਰਖ ਅੰਧ ਘੋਰ। ਕਈ ਮੂਰਖ ਹਨ, ਇੱਕ ਮੂਰਖ ਨਹੀਂ। ਤੇ ਜਿਹੜਾ ਨਾਮ ਨਹੀਂ ਜਪਦਾ, ਸਤਿਗੁਰੂ ਜੀ ਕਹਿੰਦੇ ਇੱਕ ਤੇ ਮੂਰਖ ਹੁੰਦਾ, ਉਹ ਮੂਰਖਾਂ ਦਾ ਸਰਦਾਰ ਹੁੰਦਾ ਹੈ, ਜਿਹੜਾ ਪਰਮਾਤਮਾ ਦੀ ਹੋਂਦ ਨੂੰ ਨਹੀਂ ਮੰਨਦਾ, ਨਾਮ ਨੂੰ ਨਹੀਂ ਮੰਨਦਾ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਜਿਹੜਾ ਪਰਮਾਤਮਾ ਨੂੰ ਨਹੀਂ ਮੰਨਦਾ, ਉਹਦੀ ਹੋਂਦ ਨੂੰ ਨਹੀਂ ਮੰਨਦਾ, ਨਾਮ ਸਿਮਰਨ ਜਪ ਤਪ ਨੂੰ ਨਹੀਂ ਮੰਨਦਾ, ਸਤਿਗੁਰੂ ਜੀ ਕਹਿੰਦੇ ਉਹ ਮੂਰਖ ਨਹੀਂ ਹੈ, ਮੂਰਖਾਂ ਦਾ ਸਰਦਾਰ ਹੈ। ਮੂਰਖਾਂ ਸਿਰ ਮੂਰਖ ਹੈ, ਕਹਿੰਦੇ ਮੂਰਖਾਂ ਦਾ ਵੱਡਾ ਮੂਰਖ ਉਹ ਸਰਦਾਰ ਮਨੁੱਖ ਹੈ ਜਿਹੜਾ ਪਰਮਾਤਮਾ ਦਾ ਨਾਮ ਨਹੀਂ ਜਪਦਾ। ਜੇ ਮੰਨੇ ਨਾਹੀ ਨਾਉ, ਜਿਹੜਾ ਪਰਮਾਤਮਾ ਦਾ ਨਾਮ ਨਹੀਂ ਮੰਨਦਾ, ਉਹਦੀ ਹੋਂਦ ਨੂੰ ਨਹੀਂ ਮੰਨਦਾ। ਸਤਿਗੁਰੂ ਜੀ ਅਸੀਂ ਮੂਰਖ ਹਾਂ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜੇ ਅਸੀਂ ਮੰਨ ਲਈਏ ਸਤਿਗੁਰੂ ਸਾਨੂੰ ਸਮਝ ਕੋਈ ਨਹੀਂ, ਅਸੀਂ ਧਰਮ ਦੇ ਰਸਤੇ ਤੇ ਮੂਰਖ ਹਾਂ, ਤੇ ਸਾਡੇ ਵਰਗੇ ਇੱਕ ਮੂਰਖ ਦੀ ਕੀ ਗੱਲ। ਕਹਿਣ ਲੱਗੇ ਕੋਟ ਅਪਰਾਧੀ, ਕਰੋੜਾਂ ਅਪਰਾਧੀ ਜਿਹੜੇ ਹਨ ਉਹ ਤੇਰਾ ਨਾਮ ਜਪ ਕਰਕੇ ਤਰ ਗਏ ਹਨ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਜਿਨ੍ਹਾਂ ਨੇ ਗੁਰੂ ਨਾਨਕ ਨੂੰ ਸੁਣਿਆ, ਗੁਰੂ ਨਾਨਕ ਦੀ ਬਾਣੀ ਸੁਣੀ, ਉਹਨਾਂ ਦੇ ਦਰਸ਼ਨ ਕੀਤੇ, ਕਹਿਣ ਲੱਗੇ ਸੇ ਫਿਰ ਗਰਭਾਸ ਨਾ ਭਰਿਆ ਰੇ। ਐਸੇ ਕਈ ਮੂਰਖ ਜਿਹੜੇ ਹਨ ਉਹਨਾਂ ਦੀ ਗਰਭ ਜੋਨੀ ਛੁੱਟ ਗਈ, ਜਨਮ ਮਰਨ ਤੋਂ ਮੁਕਤੀ ਹੋ ਗਈ ਹੈ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੁਣਿਆ ਤੇ ਦਰਸ਼ਨ ਕੀਤੇ। ਮੂਰਖ ਮੁਗਧ ਅਗਿਆਨ ਵਿਚਾਰੀ, ਸਤਿਗੁਰੂ ਜੀ ਅਸੀਂ ਮੂਰਖ ਹਾਂ। ਮੁਗਧ ਕਹਿੰਦੇ ਹਨ ਬੇਵਕੂਫ ਨੂੰ। ਸਤਿਗੁਰੂ ਜੀ ਕਹਿਣ ਲੱਗੇ ਸਤਿਗੁਰੂ ਜੀ ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਮੂਰਖ ਹਾਂ, ਮੁਗਧ ਬੇਵਕੂਫ ਹਾਂ, ਸਾਨੂੰ ਕੋਈ ਸਮਝ ਨਹੀਂ, ਅਗਿਆਨ, ਅਸੀਂ ਅਗਿਆਨੀ ਹਾਂ, ਸਾਡੇ ਅੰਦਰ ਗਿਆਨ ਕੋਈ ਨਹੀਂ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਤਿਗੁਰੂ ਜੀ ਅਸੀਂ ਗਿਆਨ ਨਹੀਂ ਕੋਈ ਜਾਣਿਆ, ਅਸੀਂ ਬੇਸਮਝ ਹਾਂ, ਨਾ ਅਸੀਂ ਕੋਈ ਧਿਆਨ ਸਾਧਨਾ ਲਾਈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾ ਅਸੀਂ ਕੋਈ ਚੰਗੇ ਕਰਮ ਕੀਤੇ ਹਨ, ਸਾਰ ਨਾ ਜਾਣਾ ਤੇਰੀ, ਤੇਰੀ ਕਦਰ ਅਸੀਂ ਪਾਈ ਨਹੀਂ। ਪਰ ਸਤਿਗੁਰੂ ਜੀ ਕਿਰਪਾ ਤੁਸੀਂ ਕੀਤੀ ਹੈ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਐਸੇ ਗੁਰੂ ਦਾ ਮਿਲਾਪ ਕਰਾ ਦਿੱਤਾ ਹੈ। ਸਾਰਿਆਂ ਨੂੰ ਵੱਡਾ ਜਿਹੜਾ ਗੁਰੂ ਗੁਰੂ ਨਾਨਕ ਹੈ, ਜਿਹਨੇ ਸਾਡੀ ਕਲਯੁਗ ਦੇ ਵਿੱਚ ਰਾਖੀ ਕੀਤੀ ਤੇ ਕਰਨੀ ਵੀ।
ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਆਪਣੀ ਨਿਮਰਤਾ ਧਾਰਨ ਕਰਕੇ ਗੁਰੂ ਅੱਗੇ ਆਉਣਾ ਹੈ, ਇਹ ਅਰਦਾਸ ਕਰਨੀ ਕਿ ਸਤਿਗੁਰੂ ਜੀ ਅਸੀਂ ਮੂਰਖ ਹਾਂ, ਮੁਗਧ ਹਾਂ, ਬੇਵਕੂਫ ਹਾਂ, ਅਗਿਆਨੀ ਹਾਂ, ਅਵਿਚਾਰੀ, ਸਾਡੇ ਅੰਦਰ ਕੋਈ ਚੰਗੀ ਵਿਚਾਰ ਨਹੀਂ ਹੈਗੀ। ਨਾਮ ਤੇਰੇ ਕੀ ਆਸ ਮਨ ਧਾਰੀ, ਬਸ ਇੱਕੋ ਹੀ ਸਤਿਗੁਰੂ ਜੀ ਕਿਰਪਾ ਕਰ ਦਿਓ, ਅਸੀਂ ਤੁਹਾਡੇ ਨਾਮ ਦੀ ਜਿਹੜੀ ਆਸ ਆ, ਓਟ ਤੇ ਆਸਰਾ ਵਾ, ਉਹ ਆਪਣੇ ਮਨ ਵਿੱਚ ਧਾਰਨਾ ਕੀਤਾ ਕਿ ਜੇ ਅਸੀਂ ਕਿਤੇ ਛੁੱਟ ਸਕਦੇ ਹਾਂ, ਸਾਡੇ ਔਗਣ ਬਖਸ਼ੇ ਜਾ ਸਕਦੇ ਤੇ ਇੱਕ ਤੇਰੇ ਨਾਮ ਦੇ ਆਸਰੇ ਬਖਸ਼ੇ ਜਾ ਸਕਦੇ ਆ, ਉੱਦਾਂ ਸਾਡੇ ਵਿੱਚ ਕੋਈ ਵੀ ਗੁਣ ਨਹੀਂ, ਕੋਈ ਵੀ ਸਮਝ ਨਹੀਂ ਹੈ, ਸਿਰਫ ਤੇ ਸਿਰਫ ਇੱਕ ਤੇਰੇ ਨਾਮ ਦੀ ਹੀ ਆਸ ਸਾਡੇ ਮਨ ਵਿੱਚ ਹੈ ਤੇ ਅਸੀਂ ਤੇਰੇ ਨਾਮ ਦੀ ਹੀ ਆਸ ਜਿਹੜੀ ਉਹ ਮਨ ਵਿੱਚ ਧਾਰੀ ਹੈ, ਓਟ ਆਸਰਾ ਲਿਆ। ਜਪ ਤਪ ਸੰਜਮ ਕਰਮ ਨਾ ਸਾਧਾ, ਨਾ ਅਸੀਂ ਜਪ ਕੀਤਾ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਸਤਿਗੁਰੂ ਜੀ ਅਸੀਂ ਜਪ ਨਹੀਂ ਕੀਤਾ, ਤਪ ਨਹੀਂ ਕੀਤਾ, ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤੀ ਤੇ ਕੀਤਾ ਕੀ ਹੈ? ਕਹੋ ਨਾਨਕ ਹਮ ਨੀਚ ਕਰਮਾ। ਸਤਿਗੁਰੂ ਜੀ ਜਿਹੜਾ ਕਰਮ ਨਹੀਂ ਕਰਨਾ ਚਾਹੀਦਾ ਅਸੀਂ ਸਾਰੀ ਉਮਰ ਨੀਚ ਕਰਮ ਕੀਤੇ। ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸਰਮਾ। ਕਿਰਪਾ ਕਰੋ ਤੁਹਾਡੀ ਸ਼ਰਨ ਵਿੱਚ ਆਏ ਹਾਂ ਤੇ ਸਾਡੇ ਆਇਆਂ ਦੀ ਲਾਜ ਰੱਖਣਾ। ਜਪ ਤਪ ਸੰਜਮ ਕਰਮ ਨਾ ਸਾਧਾ, ਨਾ ਅਸੀਂ ਕੋਈ ਜਪ ਕੀਤਾ, ਨਾ ਅਸੀਂ ਕੋਈ ਤਪ ਕੀਤਾ, ਨਾ ਅਸੀਂ ਆਪਣੀਆਂ ਇੰਦਰੀਆਂ ਦਾ ਸੰਜਮ ਰੱਖਿਆ ਹੈ। ਕਰਮ ਨਾ ਸਾਧਾ, ਨਾ ਅਸੀਂ ਕੋਈ ਅਭਿਆਸ ਕੀਤਾ ਹੈ, ਸਿਮਰਨ ਕੀਤਾ ਹੈ। ਨਾਮ ਪ੍ਰਭੂ ਕਾ ਮਨੇ ਅਰਾਧਾ, ਸਿਰਫ ਸਤਿਗੁਰੂ ਜੀ ਇੱਕ ਤੁਹਾਡਾ ਨਾਮ ਦਾ ਓਟ ਆਸਰਾ ਅਸੀਂ ਤੱਕਿਆ ਹੈ ਤੇ ਆਪਣੇ ਮਨ ਵਿੱਚ ਸਦਾ ਹੀ ਅਸੀਂ ਤੁਹਾਡੇ ਨਾਮ ਨੂੰ ਅਰਾਧਦੇ ਹਾਂ, ਤੁਹਾਨੂੰ ਪ੍ਰਭੂ ਦੀ ਕਾਮਨਾ ਕਰਦੇ ਹਾਂ। ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਆਪਣੇ ਹਿਰਦੇ ਵਿੱਚ ਧਿਆਉਂਦੇ ਹਾਂ। ਕਿਛੂ ਨਾ ਜਾਣਾ ਮਤ ਮੇਰੀ ਥੋਰੀ, ਸਤਿਗੁਰੂ ਜੀ ਮੇਰੀ ਜਿਹੜੀ ਮੱਤ ਆ, ਸਾਡੀ ਮੱਤ ਆ, ਉਹ ਥੋੜੀ ਹੈ। ਹਮ ਅਗਿਆਨ ਅਲਾਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਅਸੀਂ ਅਗਿਆਨੀ ਹਾਂ, ਸਾਡੀ ਮੱਤ ਥੋੜੀ ਹੈ ਤੇ ਤੁਸੀਂ ਆਪਣੇ ਬਿਰਦ ਦੀ ਲਾਜ ਰੱਖੋ। ਕਿਛੂ ਨਾ ਜਾਣਾ ਮਤ ਮੇਰੀ ਥੋਰੀ, ਸਤਿਗੁਰੂ ਜੀ ਅਸੀਂ ਕੋਈ ਵੀ ਕੁਝ ਵੀ ਨਹੀਂ ਜਾਣਦੇ ਕਿ ਜਿਹਦੇ ਨਾਲ ਤੁਹਾਨੂੰ ਖੁਸ਼ ਕੀਤਾ ਜਾ ਸਕਦਾ। ਆਪਣੇ ਔਗਣ ਬਖਸ਼ਾਏ ਜਾਣ। ਕਿਛੂ ਨਾ ਜਾਣਾ ਮਤ ਮੇਰੀ ਥੋੜੀ, ਸਾਡੀ ਜਿਹੜੀ ਮੱਤ ਆ ਸਮਝ ਆ ਉਹ ਬੜੀ ਥੋੜੀ ਹੈ। ਬਿਨਵਤ ਨਾਨਕ ਓਟ ਪ੍ਰਭ ਤੋਰੀ। ਬਸ ਸਤਿਗੁਰੂ ਜੀ ਕਿਰਪਾ ਕਰੋ, ਸਾਡੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਥਨ ਕਰਦੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਬਿਨਵਤ ਨਾਨਕ ਓਟ ਪ੍ਰਭ ਤੋਰੀ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਬਸ ਜੇ ਸਾਨੂੰ ਕੋਈ ਓਟ ਹੈ ਤੇ ਤੇਰੇ ਇੱਕ ਨਾਮ ਦੀ ਓਟ ਆ, ਤੇ ਪ੍ਰਭੂ ਤੇਰੀ ਆਸ ਹੈ ਕਿ ਤੂੰ ਸਾਡੇ ਕੀਤੇ ਹੋਏ ਔਗਣਾਂ ਨੂੰ ਬਖਸ਼ ਸਕਦਾ ਹੈ। ਤੇਰੇ ਤੋਂ ਬਗੈਰ ਕੋਈ ਵੀ ਸਾਡੇ ਕੀਤੇ ਹੋਏ ਔਗਣਾਂ ਨੂੰ ਬਖਸ਼ ਨਹੀਂ ਸਕਦਾ। ਜੇ ਦੁਨੀਆ ਦੀ ਗੱਲ ਕਰੀਏ, ਅਸੀਂ ਇੱਕ ਔਗਣ ਕਰ ਲਈਏ, ਕੋਈ ਮਨੁੱਖ ਦੁਨੀਆ ਦਾ ਹੋਵੇਗਾ ਜਿਹੜੇ ਸਾਡੇ ਔਗਣ ਤੇ ਪਰਦਾ ਪਾਵੇਗਾ, ਨਹੀਂ ਤੇ ਅੱਜ ਕਲਯੁੱਗ ਦਾ ਸਮਾਂ, ਮਨੁੱਖ ਥਾਂ ਥਾਂ ਤੇ ਜਾ ਕਰਕੇ ਦੂਜੇ ਔਗਣਾਂ ਦੀ ਗੱਲ ਕਰਦਾ ਹੈ। ਕੋਈ ਵੀ ਕਿਸੇ ਦੀ ਭੁੱਲ ਬਖਸ਼ਾਉਣ ਵਾਲਾ ਨਹੀਂ, ਪਰਦਾ ਪਾਉਣ ਵਾਲਾ ਨਹੀਂ ਹੈ। ਦੁਨੀਆ ਦੇ ਲੋਕ ਹਮੇਸ਼ਾ ਜੇ ਤੁਸੀਂ ਔਗਣ ਕਰੋਗੇ ਤੇ ਤੁਹਾਡੇ ਔਗਣਾਂ ਨੂੰ ਉਹ ਦੱਸਦੇ ਰਹਿਣਗੇ ਕਿ ਫਲਾਣੇ ਥਾਂ ਤੂੰ ਗਲਤੀ ਕੀਤੀ ਹੈ। ਦੂਜੇ ਤੀਜੇ ਥਾਵਾਂ ਤੇ, ਪਿੰਡਾਂ ਤੇ, ਰਿਸ਼ਤੇਦਾਰੀਆਂ ਵਿੱਚ ਤੁਹਾਡਾ ਮਜ਼ਾਕ ਆਉਣਗੇ, ਗਲਤੀ ਦਾ ਤੁਹਾਨੂੰ ਅਹਿਸਾਸ ਕਰਾਉਣਗੇ। ਪਰ ਇੱਕ ਗੁਰੂ ਆ ਜਿਹੜਾ ਮਾਂ ਪਿਓ ਦੀ ਤਰ੍ਹਾਂ ਆਪਣੇ ਬੱਚਿਆਂ ਦੇ ਔਗਣ ਬਖਸ਼ ਦਿੰਦਾ, ਕਦੇ ਚਿਤਾਰਦਾ ਨਹੀਂ। ਇੱਕ ਅਕਾਲ ਪੁਰਖ ਵਾਹਿਗੁਰੂ ਆ ਜਿਹੜਾ ਸਾਡੀਆਂ ਗਲਤੀਆਂ ਤੇ ਭੁੱਲਾਂ ਦੀ ਮਾਫੀ ਬਖਸ਼ ਸਕਦਾ ਹੈ। ਹੋਰ ਕੋਈ ਵੀ ਮਨੁੱਖ ਜਾਂ ਕੋਈ ਵੀ ਦੇਵੀ ਦੇਵਤਾ ਨਹੀਂ ਸਾਡੇ ਔਗਣਾਂ ਨੂੰ ਬਖਸ਼ ਕਰਕੇ ਜਿਹੜਾ ਪਰਮਾਤਮਾ ਦੇ ਨਾਲ ਜੋੜ ਦੇਵੇ ਤੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਬਖਸ਼ਿਸ਼ ਕਰਦਾ ਹੈ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਸਤਿਗੁਰੂ ਜੀ, ਜਿੱਦਾਂ ਇੱਕ ਬੱਚਾ ਬੜੇ ਅਪਰਾਧ ਕਰਦਾ ਹੈ, ਛੋਟੇ ਹੁੰਦਿਆਂ ਉਹ ਆਪਣੇ ਮਾਤਾ ਪਿਤਾ ਦੇ ਗਲ ਵੀ ਪੈ ਜਾਂਦਾ ਹੈ, ਛੋਟੇ ਹੱਥਾਂ ਨਾਲ ਉਹ ਮੂੰਹ ਤੇ ਚਪੇੜਾਂ ਵੀ ਮਾਰ ਦਿੰਦਾ ਹੈ, ਕਈ ਕੁਝ ਕਰ ਦਿੰਦਾ ਹੈ। ਸਤਿਗੁਰੂ ਜੀ, ਜਿਸ ਤਰ੍ਹਾਂ ਇੱਕ ਛੋਟਾ ਬੱਚਾ ਅਪਰਾਧ ਕਰਦਾ ਹੈ, ਗਲਤੀਆਂ ਕਰਦਾ ਹੈ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਿਸ ਤਰ੍ਹਾਂ ਮਾਂ ਜਿਹਨੇ ਉਹਨੂੰ ਬੱਚੇ ਨੂੰ ਜਨਮ ਦਿੱਤਾ ਹੈ, ਉਹ ਕਦੇ ਉਹਦੀਆਂ ਗਲਤੀਆਂ ਨੂੰ ਚਿਤਾਰਦੀ ਨਹੀਂ, ਚੇਤੇ ਨਹੀਂ ਰੱਖਦੀ, ਉਹਨੂੰ ਮਾਫ ਕਰ ਦਿੰਦੀ। ਇਸੇ ਤਰ੍ਹਾਂ ਸਤਿਗੁਰੂ ਕਿਰਪਾ ਕਰੋ, ਅਸੀਂ ਔਗਣਾਂ ਦੇ ਭਰੇ ਹਾਂ, ਸਾਡੇ ਅੰਦਰ ਗੁਣ ਕੋਈ ਨਹੀਂ, ਸਾਡੇ ਕੀਤੇ ਔਗਣਾਂ ਨੂੰ ਇੱਕ ਮਾਂ ਪਿਓ ਦੀ ਤਰ੍ਹਾਂ ਬਖਸ਼ ਦਿਓ ਤੇ ਆਪਣੇ ਚਰਨਾਂ ਨਾਲ ਜੋੜ ਲਵੋ। ਇਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਅੱਜ ਦੇ ਪਾਵਨ ਸ਼ਬਦ ਵਿੱਚ ਸਾਨੂੰ ਪਰਮਾਤਮਾ ਅੱਗੇ ਅਰਦਾਸ ਕਰਨ ਦੀ ਜਾਚ ਸਿਖਾਈ, ਆਪਣੇ ਔਗਣ ਰੱਖਣ ਦੀ, ਕਿ ਸਤਿਗੁਰੂ ਜੀ ਅਸੀਂ ਔਗਣ ਭਰੇ ਹਾਂ। ਜੇ ਅਸੀਂ ਮੰਨ ਲਈਏ ਤੇ ਮਾਫੀ ਮਿਲ ਸਕਦੀ ਆ, ਪਰ ਜੇ ਅਸੀਂ ਆਪਣੇ ਹੰਕਾਰ ਅੰਦਰ ਰਹੀਏ, ਔਗਣ ਵੀ ਕੀਤੇ ਗਲਤੀਆਂ ਤੇ ਮੰਨੀਏ ਨਾ, ਫਿਰ ਉਹਦੀ ਮਾਫੀ ਨਹੀਂ ਦਿੱਤੀ ਜਾ ਸਕਦੀ।
ਜੇ ਅਸੀਂ ਹੱਥ ਜੋੜਾਂਗੇ, ਮਾਫੀ ਮੰਗਾਂਗੇ, ਅਰਦਾਸ ਕਰਾਂਗੇ ਕਿ ਸਤਿਗੁਰੂ ਜੀ ਅਸੀਂ ਬਖਸ਼, ਤੁਸੀਂ ਬਖਸ਼ਣਹਾਰ ਜੋ, ਅਸੀਂ ਗਲਤੀਆਂ ਦੇ ਪੁਤਲੇ, ਬਖਸ਼ ਲਓ, ਤੇ ਸਤਿਗੁਰੂ ਜੀ ਕਿਰਪਾ ਕਰਦੇ, ਫਿਰ ਸ਼ਰਨਾਇਆਂ ਦੀ ਲਾਜ ਰੱਖਦੇ ਤੇ ਬਖਸ਼ ਲੈਂਦੇ ਆ। ਇਹ ਸਤਿਗੁਰੂ ਜੀ ਕਿਰਪਾ ਕਰਨਾ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਕਿਛੂ ਨਾ ਜਾਣਾ ਮਤ ਮੇਰੀ ਥੋਰੀ, ਬਿਨਵਤ ਨਾਨਕ ਓਟ ਪ੍ਰਭ ਤੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।